ਕੱਲੀ ਮਾਇਆ ਜ਼ਿੰਦਗੀ ਦਾ ਹਿੱਸਾ ਥੋੜਾ ਹੁੰਦੀ ਹੈ। ਪਰ ਸੱਚ ਜਾਣਿਓ, ਬਹੁਤੇ ਸੁੱਖ ਬੰਦੇ ਨੂੰ ਦੁੱਖ ਭੋਗਣ ਵਾਸਤੇ ਮਜਬੂਰ ਕਰ ਦਿੰਦੇ ਨੇ, ਦੁੱਖ ਭੋਗਣ ਵਾਸਤੇ। ਅਸੀਂ ਗੁਰੂ ਗੋਬਿੰਦ Singh ਮਹਾਰਾਜ ਆਪਣੀ ਸੁਰਤ ਚੋਂ ਕੱਢਤਾ। ਅੱਜ ਤੇ ਸਿੱਖਾਂ ਦੀਆਂ ਧੀਆਂ ਤੇ ਸਿੱਖਾਂ ਦੇ ਬੱਚੇ ਸਲੂਨ ਦਾ ਕੋਰਸ ਕਰਦੇ ਨੇ, ਜਿਹੜਾ ਕੌਮ ਤੇ ਕਲੰਕ ਹੈ ਕਿ ਅੱਜ ਸਿੱਖਾਂ ਦੇ ਬੱਚੇ ਨਾਈਆਂ ਦੀਆਂ ਦੁਕਾਨਾਂ ਖੋਲ੍ਹ ਕੇ ਬਹਿ ਗਏ। ਜਾਣ ਵਾਲੇ ਵੀ Sikh ਤੇ ਕੱਟਣ ਵਾਲੇ ਵੀ Sikh. ਅੱਜ ਕਿਹੜਾ ਜ਼ਕਰੀਆ ਖਾਂ ਕਿਤੇ ਲਾਹੌਰ ਤੋਂ ਫੜ ਕੇ ਲੈ ਕੇ ਆਉਣਾ ਕੀ ਆ, ਅੱਜ ਤੇ ਘਰਾਂ ਘਰਾਂ 'ਚ ਹੈ। ਇੱਕ ਸਿੱਖੀ ਨੂੰ ਕਤਲ ਕਰਨ ਵਾਲੇ ਤੇ ਦੂਸਰੇ ਨਚਾਰ, ਇਹ ਦੋ ਚੀਜ਼ਾਂ ਅਸੀਂ ਬਖੂਬੀ ਪੈਦਾ ਕੀਤੀਆਂ ਨੇ ਅੱਜ, ਬਖੂਬੀ। ਇੱਕ ਕੇਸ ਕਤਲ ਕਰਨ ਵਾਲੇ, ਅਸੀਂ ਆਪਣੀਆਂ ਧੀਆਂ ਨੂੰ, ਆਪਣੇ ਬੱਚਿਆਂ ਨੂੰ ਲੱਖ ਲੱਖ, ਦੋ ਦੋ ਲੱਖ ਰੁਪਈਆ ਲਾ ਕੇ ਕੋਰਸ ਕਰਾ ਰਹੇ ਹਾਂ, ਦੋ ਦੋ ਲੱਖ ਰੁਪਈਆ ਲਾ ਕੇ, ਤੇ ਲੈ ਕੇ ਕੀ ਦੇਣਾ? ਕੈਂਚੀਆਂ। ਤੇ ਦੂਸਰੇ ਡੇਢ ਡੇਢ ਲੱਖ ਰੁਪਈਏ ਦਾ ਫੋਨ ਲੈ ਕੇ ਹੱਥਾਂ 'ਚ ਨਚਾਰ ਪੈਦਾ ਕਰਤੇ। ਨਚਾਰ ਉਹ ਪਹਿਲਾਂ ਘਰਾਂ 'ਚ ਨੱਚਦੇ ਸੀ, ਘਰਾਂ ਤੋਂ ਬਾਹਰ ਗਲੀਆਂ 'ਚ ਨਿਕਲੇ, ਅੱਜ ਵੱਡੇ ਵੱਡੇ ਰੋਡਾਂ ਤੇ ਸੜਕਾਂ ਤੇ ਨੱਚਦੇ ਫਿਰਦੇ। ਧੀਆਂ ਵੀ ਨੱਚਦੀਆਂ ਫਿਰਦੀਆਂ ਤੇ ਨੌਜਵਾਨ ਪੁੱਤ ਵੀ ਨੱਚੀ ਜਾ ਰਹੇ। ਕੌਣ ਸਮਝਾਵੇ ਇਹਨਾਂ ਨੂੰ ਕਿ ਤੁਸੀਂ ਛੋਟੇ ਸਾਹਿਬਜ਼ਾਦਿਆਂ ਦੇ ਵਾਰਸ ਜੇ?